ਸਹਿਨੇ ਤੋਂ ਅੱਛਾ ਕੁਝ ਦਿਨ ਪਹਿਲਾਂ ਤੁਸੀਂ ਸਾਡਾ ਇੱਕ ਬੋਡੀ ਸਰਵਿਸ ਪੈਕ ਯੂਜ਼ ਕੀਤਾ ਹਾਂਜੀ ਉਹਦੇ ਨਾਲ ਤੁਹਾਨੂੰ ਕੀ ਕੀ ਫਾਇਦੇ ਹੋਏ ਕੀ ਕੀ ਤੁਹਾਨੂੰ ਪ੍ਰੋਬਲਮਾਂ ਸੀਗੀਆਂ ਉਹ ਤਾਂ ਮੇਰੀ ਲੱਤ ਦੁਖਦੀ ਸੀ ਬਹੁਤ ਟਾਈਮ ਦੀ ਕਿੰਨੇ ਕ ਟਾਈਮ ਦੀ ਤੇ 10 ਸਾਲ 10 12 ਸਾਲ ਦੀ ਸੀਗੀ 10 12 ਸਾਲ ਤੋਂ ਲੱਤ ਦੁਖਦੀ ਸੀ ਹਾਂਜੀ ਲੱਤ ਚ ਵੀ ਦਰਦ ਰਹਿੰਦਾ ਸੀ ਕੀ ਹੋਰ ਹਾਂ ਬਾਰ ਬਾਰ ਚ ਦਰਦ ਰਹਿੰਦਾ ਸੀ ਲੱਤ ਬੰਨ ਕੇ ਪੈਂਦੀ ਸੀਗੀ ਅੱਛਾ ਦੋ ਚਾਰ ਨਹੀਂ ਰਹਿੰਦੀ ਸੀ ਰਾਤ ਨੂੰ ਜਦੋਂ ਅਹ ਹੋਲੀ ਨਹੀਂ ਫੇਰ ਉੱਠ ਕੇ ਬੰਨ ਕੇ ਫੇਰ ਪੈਂਦੀ ਫੇਰ ਕਿਤੇ ਜਾ ਕੇ ਨਹੀਂ ਨਾ ਲੱਤ ਦੀ ਨਾੜ ਬਲੌਕ ਸੀਗੀ ਹਾਂਜੀ ਨਾੜ ਬਲੌਕ ਡਾਕਟਰਾਂ ਨੇ ਨਾੜ ਬਲੌਕ ਦ ਠੀਕ ਹੈ ਇਹ 11 12 ਸਾਲ ਤੋਂ ਦਵਾਈਆਂ ਖਾ ਰਹੇ ਸੀ ਹਾਂਜੀ ਦਵਾਈਆਂ ਖਾਂਦੇ ਸੀ ਠੀਕ ਹੈ ਰਾਤ ਨੂੰ ਬੰਨ ਕੇ ਸੌਣਾ ਹਾਂਜੀ ਫੇਰ ਨੀਂਦ ਆਉਣੀ ਕਿਤੇ ਫੇਰ ਹੀ ਕਿਤੇ ਨਹੀਂ ਆਉਣੀ ਜੱਗ ਪਤਾ ਠੀਕ ਹੈ ਜਿਹੜਾ ਤੁਸੀਂ ਆਪਣਾ ਇੱਕ ਬੋਡੀ ਸਰਵਿਸ ਪੈਕ ਵਰਤਿਆ ਉਹਦੇ ਨਾਲ ਫਿਰ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਉਹ ਤਾਂ ਮੈਨੂੰ ਬਹੁਤ ਫਾਇਦਾ ਮੈਂ ਦੂਰ ਤੱਕ ਲੰਘ ਜ ਨਹੀਂ ਗੇੜੇ ਖਾ ਕੇ ਵੀ ਬਾਵਾ ਟਾਈਮ ਤੱਕ ਜਾ ਵੜਦੀਆਂ ਜੀ ਗੇੜਾ ਦੇਣ ਚਲੇ ਜਾਂਦੇ ਹੋ ਅੱਗੇ ਬਿਲਕੁਲ ਨਹੀਂ ਸੀ ਤੁਰਿਆ ਜਾਂਦਾ ਨਾ ਤੁਰੇ ਸੀ ਜਾਂਦਾ ਜਾਂਦਾ ਅੱਗੇ ਤਾਂ ਮੈਂ ਲੱਤ ਕਢੀ ਸਕੇ ਤੁਰਤੀ ਸੀ ਠੀਕ ਹੈ ਹੁਣ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਰਹਿੰਦਾ ਪੈਨ ਬੀਪੀ ਵੀ ਕਿਹਨੇ ਬਾਕੀ ਹੁਣ ਕੋਈ ਪਹਿਲਾਂ ਵੱਧਦਾ ਸੀਗਾ ਪਹਿਲਾਂ ਵੱਧਦਾ ਸੀਗਾ ਠੀਕ ਹੈ ਖੂਨ ਵੀ ਗਾੜਾ ਠੀਕ ਹੈ ਤੇ ਜਿਹੜਾ ਤੁਸੀਂ ਬੋਡੀ ਸਰਵਿਸ ਪੈਕ ਵਰਤਿਆ ਇਹਦੇ ਨਾਲ ਹੁਣ ਕਿੰਨਾ ਕੁ ਫਰਕ ਹੈਗਾ ਉਹ ਤਾਂ ਹੁਣ ਤਾਂ ਬਹੁਤ ਫਰਕ ਆ ਹੁਣ ਤਾਂ ਠੀਕ ਹੋ ਗਏ ਹੁਣ ਤਾਂ ਠੀਕ ਆ ਹੁਣ ਤਾਂ ਮੇਰਾ ਕੁਝ ਨਹੀਂ ਦੋਖਾ ਹੁਣ ਤਾਂ ਨਹੀਂ ਕੋਈ ਦਵਾਈ ਖਾਂਦੇ ਦਵਾਈ ਹੁਣ ਕੋਈ ਦਵਾਈ ਨਹੀਂ ਖਾਣੀ ਠੀਕ ਠੀਕ ਹੈ ਜੀ ਤੇ ਬਹੁਤ ਹੀ ਜਾਨੀ ਭੈਣ ਭਾਈ ਇਸ ਪ੍ਰੋਬਲਮ ਦੇ ਨਾਲ ਜੂਜ ਰਹੇ ਨੇ ਅੱਗੇ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਸਨੇਹਾ ਦੇਣਾ ਚਾਹੁੰਦੇ ਹੋ ਮੈਂ ਤਾਂ ਇਹ ਸਨੇਹਾ ਦੇਣਾ ਚਾਹਣੀ ਹੈ ਵੀ ਬਾਡੀ ਸਰਵਿਸ ਵਰਤੋ ਵੀ ਆਉਣ ਵਾਲੀਆਂ ਬਿਮਾਰੀਆਂ ਤੋਂ ਬਚ ਜਾਈਏ ਠੀਕ ਹੈ ਜੀ ਧੰਨਵਾਦ